ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਜਿੱਥੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਲ ਗੰਭੀਰ ਹੈ ਉੱਥੇ ਹੀ ਇਸ ਵਿੱਚ ਪੰਜਾਬ ਪੁਲਿਸ ਵੀ ਆਪਣਾ ਅਹਿਮ ਯੋਗਦਾਨ ਪਾ ਰਹੀ ਹੈ। ਇਸੇ ਹੀ ਕੜੀ ਦੇ ਤਹਿਤ ਫਗਵਾੜਾ ਦੇ ਸਤਨਾਮਪੁਰਾ ਦੀ ਪੁਲਿਸ ਵੱਲੋਂ ਆਪਾਗੂ, ਪ੍ਰੇਤਪਾਲ ਕੌਰ ਤੁਲੀ ਦੇ ਗ੍ਰਾਵੇ ਖੇ ਨਸ਼ਾ ਪ੍ਰਤੀ ਜਾਗਰੂਕ ਕਰਨ ਦੇ ਮਕਸਦ ਨਾਲ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਵਾੜਵਾਸੀਆਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਥਾਣਾ ਸਤਨਾਮਪੁਰ ਦੇ ਐਸਆਈ ਸਰਬਜੀਤ ਸਿੰਘ ਵੱਲੋਂ ਜਿੱਥੇ ਨਸ਼ੇ ਦੇ ਬੁਰੇ ਪ੍ਰਭਾਵਾਂ ਤੋਂ ਚਾਣੂ ਕਰਵਾਇਆ ਗਿਆ ਉੱਥੇ ਹੀ ਉਹਨਾਂ ਮਹਿਲਾ ਵਾਸੀਆਂ ਨੂੰ ਅਪੀਲ ਕੀਤੀ ਕਿ ਅਗਰ ਉਹਨਾਂ ਨੂੰ ਨਸ਼ਾ ਵੇਚਣ ਵਾਲੇ ਜਾਂ ਫਿਰ ਨਸ਼ਾ ਕਰਨ ਵਾਲਿਆਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਸ ਦੀ ਸੂਚਨਾ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ ਤੇ ਪਤਾ ਦੱਸਣ ਵਾਲੇ ਵਿਅਕਤੀ ਦਾ ਨਾਮ ਗੁਪਤ ਰੱਖਿਆ ਜਾਵੇਗਾ ਹਾਂਜੀ ਮੈਂ ਇਹ ਐਸਈ ਸਰਬਜੀਤ ਸਿੰਘ ਥਾਣਾ ਸਤਨਾਮਪੁਰਾ ਅੱਜ ਅਸੀਂ ਫਕਤਪੁਰਾ ਵਿੱਚ ਆਏ ਹਾਂ ਸੈਮੀਨਾਰ ਲਾਇਆ ਬਦੋ ਹੈਗਾ ਮੋਤਵਾਰ ਵਿਅਕਤੀ ਜਿਹੜੇ ਆ ਆੜ ਗਵਾੜ ਸਾਰੇ ਜਿਹੜੇ ਆ ਇਕੱਠੇ ਕੀਤੇ ਆ ਜਿੱਥੇ ਸਾਰੇ ਮੂਤੋਰ ਬੇਕਤੀਆਂ ਨੂੰ ਜਾਣੂ ਕਰਾਇਆ ਗਿਆ ਜਾਗਰੂਤ ਕਰਾਇਆ ਗਿਆ ਬਦਲ ਹੈਗਾ ਕੋਈ ਵੀ ਆਪਣੇ ਵਿਅਕਤੀ ਆ ਕੋਈ ਨਸ਼ਾ ਕਰਦਾ ਆ ਉਹਦਾ ਜਿਹੜਾ ਜੇ ਨਸ਼ਾ ਕਰਦਾ ਜੇ ਦੱਸਿਆ ਜਾਊਗਾ ਤਾਂ ਉਹਦਾ ਨਾਮ ਵੀ ਗੁਪਤ ਰੱਖਿਆ ਜਾਊਗਾ ਤੇ ਉਹਨੂੰ ਜੇ ਕੋਈ ਟਰੀਟਮੈਂਟ ਜੇ ਨਵਾਂ ਬੰਦਾ ਬਦਲ ਹੈਗਾ ਕੋਈ ਉਹੋ ਜਿਹਾ ਤਾਂ ਉਹਨੂੰ ਟਰੀਟਮੈਂਟ ਵੀ ਦੇ ਕੇ ਤਾਂ ਨਸ਼ਾ ਛਡਾਊ ਕੇਂਦਰ ਵੱਲ ਭੇਜਿਆ ਜਾਵੇਗਾ ਇਸ ਦੌਰਾਨ ਆਪਾ ਕੋ ਪ੍ਰੇਤਪਾਲ ਘਰ ਤੁਲੀ ਤੇ ਗੁਰਦੀਪ ਸਿੰਘ ਤੁਲੀ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਜਿੱਥੇ ਧੰਨਵਾਦ ਕੀਤਾ ਉੱਤੇ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਹਰ ਸਮੇਂ ਸਾਥ ਦੇਣ ਦਾ ਆਸ਼ਵਾਸਨ ਵੀ ਦਿੱਤਾ ਇਸ ਮੌਕੇ ਤੇ ਹਰਮੇਸ਼ ਪਾਠਕ, ਸੰਜੀਵ ਸ਼ਰਮਾ ਟੀਟੂ, ਅਸ਼ੋਕ ਕੁਮਾਰ, ਰਣਵੀਰ ਸਿੰਘ ਤੁਲੀ, ਪਸ਼ਪਿੰਦਰ ਸਿੰਘ, ਸ਼ਾਮਲਾਲ ਸੈਣੀ, ਮदनलाल ਮਨੋਤਾ, ਜਸਦੇਵ, ਸਤਵਿੰਦਰ ਸਿੰਘ ਆਦ ਹਾਜ਼ਰ ਸਨ ਫਗਵਾੜਾ ਤੋਂ ਨਵਰਾਂਗ ਚੈਨਲ ਐਚਐਸ ਰਾਣਾ ਤੇ ਚਾ ਸ਼ਰਮਾ ਦੀ ਰਿਪੋਰਟ ਅੱਜ ਸਦਨਾਪੁਰਾ ਥਾਣਾ ਤੋਂ ਇੱਕ ਸਾਡੀ ਟੀਮ ਆਈ ਸੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਏ ਸੀਗੇ ਸਾਡੇ ਲਈ ਉਹਨਾਂ ਨੇ ਇੱਕ ਨਸ਼ਿਆਂ ਦੇ ਖਿਲਾਫ ਇੱਕ ਸੈਮੀਨਾਰ ਇੱਥੇ ਕੀਤਾ ਸੀ ਜਿਹਦੇ ਵਿੱਚ ਸਾਡੇ ਮੁਹੱਲੇ ਦੇ ਮੋਹਦਵਾਰ ਸੀਗੇ ਏਰੀਆ ਦੇ ਮੋਹਦਵਾਰ ਸੀਗੇ ਉਹਨਾਂ ਦੀ ਸ਼ਮੂਲੀਅਤ ਦੇ ਵਿੱਚ ਇਹ ਮੀਟਿੰਗ ਹੋਈ ਸੀ ਜਿਹਦੇ ਵਿੱਚ ਇਹ ਡਿਸਾਈਨ ਕੀਤਾ ਗਿਆ ਕਿ ਅਸੀਂ ਨਸ਼ਿਆਂ ਨੂੰ ਠੱਲ ਪਾਣੀ ਚਾਹੁੰਦੇ ਆਂ ਔਰ ਅਸੀਂ ਵੀ ਉਹਨਾਂ ਦੀ ਹਾਂ ਦੇ ਨਾਲ ਹਾਂ ਮਲਾਈ ਹੈ ਕਿ ਵੀ ਹਾਂ ਇਹ ਬਹੁਤ ਹੀ ਨਸ਼ਾ ਇੱਕ ਬਹੁਤ ਬੁਰੀ ਚੀਜ਼ ਹੈ ਔਰ ਇਹਨੂੰ ਕਿਸ ਤਰੀਕੇ ਦੇ ਨਾਲ ਕੰਟਰੋਲ ਕੀਤਾ ਜਾਵੇ ਉਹਦੇ ਲਈ ਅਸੀਂ ਇੱਥੇ ਵਿਚਾਰਾ ਵੀ ਕੀਤੀਆਂ ਔਰ ਨਾਲ ਹੀ ਜੋ ਡਿਸਾਈਡ ਹੋਇਆ ਸੀਗਾ ਕਿ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਇਹਦੇ ਖਿਲਾਫ ਜਿਹੜੇ ਵੀ ਬੰਦੇ ਨਸ਼ਾ ਵੇਚਦੇ ਆ ਔਰ ਜਿਹੜੇ ਵੀ ਬੰਦੇ ਨਸ਼ਾ ਕਰਦੇ ਆ ਉਹਨਾਂ ਦੇ ਖਿਲਾਫ ਸਾਨੂੰ ਉਹਨਾਂ ਦੀ ਸੂਚੀ ਦਿਓ ਜਿਨ੍ਹਾਂ ਦਾ ਨਾਮ ਅਸੀਂ ਗੁਪਤ ਰੱਖਾਂਗੇ ਔਰ ਮੈਂ ਮੀਡੀਆ ਦੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਵੀ ਤੁਸੀਂ ਜਿਹੜਾ ਵੀ ਬੰਦਾ ਇਸ ਚੀਜ਼ ਤੋਂ ਦੁਖੀ ਹੈਗਾ ਉਹ ਸਾਨੂੰ ਆ ਕੇ ਦੱਸੋ ਪੁਲਿਸ ਪ੍ਰਸ਼ਾਸਨ ਨੂੰ ਦੱਸੋ ਜਿੱਥੇ ਵੀ ਕੋਈ ਪ੍ਰੋਬਲਮ ਆਦੀ ਹੈ ਅਸੀਂ ਇਹਨੂੰ ਖਤਮ ਕਰਨ ਦੇ ਲਈ ਤੁਹਾਡਾ ਪੂਰਾ ਸਾਥ ਦੇਵਾਂਗੇ ਔਰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ ਕਿ ਵੀ ਅਸੀਂ ਕੋਈ ਬੰਦਾ ਤੁਹਾਨੂੰ ਆ ਕੇ ਕੋਈ ਗਲਤ ਤਰੀਕੇ ਦੇ ਨਾਲ ਟਰੀਟ ਕਰੂਗਾ ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਜੇ ਸਾਨੂੰ ਪਤਾ ਲੱਗਦਾ ਹੈ ਕਿ ਕੋਈ ਬੰਦਾ ਕਿਸੇ ਨੂੰ ਧਮਕਾਉਂਦਾ ਆ ਜਾਂ ਕੋਈ ਵੀ ਕਰਦਾ ਹੈਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਪਰ ਹਾਂ ਜਿਹੜਾ ਵੀ ਬੰਦਾ ਨਸ਼ਿਆਂ ਦੇ ਲਈ ਸਾਨੂੰ ਇਨਫੋਰਮੇਸ਼ਨ ਦਊਗਾ ਜਾਂ ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਦਊਗਾ ਐਸਪੀ ਆਫਿਸ ਇਨਫੋਰਮੇਸ਼ਨ ਦਊਗਾ ਸਾਡੇ ਸਤਰਾਣਪੁਰੇ ਥਾਣੇ ਦਾ ਸਿਟੀ ਆਫਿਸ ਇਨਫੋਰਮੇਸ਼ਨ ਦਊਗਾ ਉਹਨਾਂ ਦੇ ਨਾਮ ਵੀ ਗੁਪਤ ਰੱਖੂਗੀ ਪੁਲਿਸ ਪ੍ਰਸ਼ਾਸਨ ਔਰ ਹਰ ਤਰੀਕੇ ਦੇ ਨਾਲ ਅਸੀਂ ਉਹਨਾਂ ਦੇ ਨਾਲ ਸਟੈਂਡ ਕਰਾਂਗੇ ਥੈਂਕ ਯੂ